ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ। ਅੱਜ ਜਿਹੜੀ ਵੀਡੀਓ ਤੁਹਾਨੂੰ ਦੋਸਤੋ ਆਪਾਂ ਵਿਖਾਉਣੀ ਹੈ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੋਂ ਦੋਸਤੋ ਇਹ ਤੁਹਾਨੂੰ ਵੀਡੀਓ ਆਪਾਂ ਦਿਖਾ ਰਹੇ ਹਾਂ। ਮਾਲੀ ਦਿਖਾਉਣਾ ਦੋਸਤੋ, ਆ ਸੇਲ ਵਾਸਤੇ ਅਵੇਲੇਬਲ ਹੈਗਾ। ਕਿਸੇ ਨੂੰ ਵੀ murrha ਦਾ ਜਿਹੜਾ ਮਾਲੀ ਹੈ ਦੋਸਤੋ ਚਾਹੀਦਾ ਹੋਵੇ ਅੱਗੇ ਤਾਂ ਤੁਸੀਂ ਜਰੂਰ ਖਰੀਦ ਸਕਦੇ ਹੋ। ਪੂਰੀ ਇਨਫੋਰਮੇਸ਼ਨ ਆ ਦੋਸਤੋ ਮਦਰ ਦੀ ਮਿਲਕਿੰਗ ਤੋਂ ਲੈ ਕੇ ਫਾਦਰ ਦਾ ਵੀ ਪੁੱਛਾਂਗੇ ਵੀਰ ਤੋਂ। ਵਧੇਰੇ ਜਾਣਕਾਰੀ ਲਈ ਆਪਾਂ ਵੀਰ ਹਰਵੇਲ ਦੇ ਕੋਲ ਚੱਲਦੇ ਹਾਂ, ਪੂਰੀ ਜਾਣਕਾਰੀ ਆਪਾਂ ਵੀਰ ਹਰਵੇਲ ਦੇ ਕੋਲੋਂ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਵੀਰ ਜੀ। ਤੇ ਹਰਵੇਲ ਵੀਰੇ, ਇਹ ਅੱਜ ਆਪਾਂ ਮਾਲੀ ਲੈ ਆਂਦਾ ਸੇਲ ਵਾਸਤੇ ਜੀ?
ਇਹ ਸੰਧੂ ਸਾਹਿਬ ਜੀ ਇੱਕ ਆਪਣੇ ਯਾਨੀ ਕਿ ਮੈਂ ਰਾਜਸਥਾਨ ਤੋਂ ਮੱਝ ਲੈ ਕੇ ਆਇਆ ਸੀਗਾ ਬੀਕਾਨੇਰ ਤੋਂ, ਭਲੂਣ ਝੋਟੀ ਸੀਗੀ, ਪਿੱਛੇ ਆਇਆ ਸੀਗਾ ਇਹ।
ਆ ਠੀਕ ਆ ਜੀ। ਠੀਕ ਆ।
ਤਾਂ ਇਹਦੀ ਮਦਰ ਦਾ ਜਿਹੜਾ ਸਾਢੇ ਸੋਲਾਂ ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਸੀਗਾ, ਤੇ ਦੂਜੇ ਸੂਏ ਜਦੋਂ ਗੱਭਣ ਹੋਈ ਤਾਂ ਮਤਲਬ ਤਿਆਰ ਸੀਗੀ, ਆਪਾਂ ਸੇਲ ਕਰਤੀ।
ਠੀਕ ਆ। ਹੂੰ ਤੇ ਫਾਦਰ ਵੱਲੋਂ ਵੀਰੇ ਕਿਹੜੇ ਆ?
ਤਾਂ ਇਹ ਫਾਦਰ ਵੱਲੋਂ ਇਹ ਸਰਕਾਰੀ ਸੀਮਨ ਆ ਬੀਕਾਨੇਰ ਦੇ ਵਿੱਚ, ਜਿਹੜਾ ਕੋਈ ਵੈਟਰਨਰੀ ਡਾਕਟਰ ਸੀਗੇ ਉਹਨਾਂ ਦੇ ਮੁਤਾਬਕ, ਜਿੰਨਾ ਤੋਂ ਆਪਾਂ ਮਤਲਬ ਲਈ ਆ, ਤਾਂ ਚੰਗੇ ਸੀਮਨ ਦਾ ਵਾ।
ਜੀ, ਬਿਲਕੁਲ ਬਿਲਕੁਲ ਠੀਕ ਆ। ਸੋ ਦੋਸਤੋ ਮਦਰ ਦਾ ਮਿਲਕ ਬਹੁਤ ਵਧੀਆ ਹੈਗਾ ਵੀਰ ਦੇ ਕੋਲ। ਤੇ ਵੀਰ ਇਹਦੀ ਫਿਰ ਮਦਰ ਗਾਂ ਆਪਾਂ ਸੇਲ ਕਰਤੀ ਸੀ?
ਹਾਂਜੀ, ਦੂਜੇ ਸੂਏ ਆਪਾਂ ਸੈਕਿੰਡ ਲੈਕਟੇਸ਼ਨ ਦੇ ਵਿੱਚ ਸੇਲ ਕਰਤੀ ਸੀ ਗੱਭਣੀ।
ਅੱਛਾ ਜੀ, ਠੀਕ ਆ।
ਤੇ ਹੁਣ ਇਸ ਟਾਈਮ ਇਹ ਦੋਂਦਾ ਹੋ ਗਿਆ, ਤਾਂ ਬਾਕੀ ਟੱਪ ਵੀ ਲਾਉਂਦਾ ਵਾ।
ਦੋਂਦਾ ਹੈ।
ਬਾਕੀ ਕੋਈ ਜ਼ਿਆਦਾ ਟਾਈਮ ਤੋਂ ਨਹੀਂ, ਮਹੀਨੇ ਦੋ ਮਹੀਨੇ ਤੋਂ ਇਹ ਕ੍ਰਾਸ ਕਰਦਾ ਵਾ।
ਠੀਕ ਆ। ਹਾਂ, ਸਟਾਰਟ ਹੋਇਆ ਕ੍ਰੋਸਿੰਗ ਤੇ।
ਹਾਂਜੀ ਹਾਂਜੀ,
ਸੇ ਮੂੰਹ ਜਿਹੜਾ ਦੋਸਤੋ ਦੋਂਦਾ ਹੈਗਾ, ਦੋ ਦੰਦ ਜਿਹੜਾ ਮੂੰਹ ਤੁਹਾਨੂੰ ਇਹ ਮਾਲੀ ਮਿਲੇਗਾ। ਤੇ ਚੰਗਾ ਮਾਲੀ ਹੈ ਦੋਸਤੋ, ਦਿੱਖ ਦੁੱਖ ਮਾਲੀ ਦੀ ਬਹੁਤ ਵਧੀਆ ਹੈਗੀ ਆ। ਆ ਸਿੰਗ ਦੀ ਬਣਤਰ ਵੇਖੋਗੇ ਤਾਂ ਕੁੰਡਾ ਚੂਰ ਜਿਹੜਾ ਸਿੰਗ ਦੋਸਤੋ ਕਰ ਲਿਆ, ਮੱਥਾ ਮੁੱਥਾ ਬਿਲਕੁਲ ਚੌੜਾ ਹੈ ਮਾਲੀ ਦਾ। ਪਿੱਠ ਪੂੜਾ ਤੁਹਾਨੂੰ ਵਿਖਾ ਦਿੰਦੇ ਆਪਾਂ। ਤੇ ਕੱਦ ਕਾਠੀ ਜਿਹੜੀ ਸੋਹਣੀ ਹੈਗੀ ਹੈ ਮਾਲੀ ਦੀ ਏਜ ਦੇ ਹਿਸਾਬ ਨਾਲ। ਬਾਕੀ ਜਿਸ ਵੀ ਵੀਰ ਭਰਾ ਨੂੰ ਅੱਗੇ ਇਹ ਖਰੀਦਣਾ ਹੋਵੇ, ਪਸੰਦ ਹੋਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। murrha ਦਾ ਜਿਹੜਾ ਦੋਸਤੋ ਇਹ ਮਾਲੀ ਆ, ਪੂਛ ਦੇ ਕੁਝ ਕੁ ਵਾਲ ਪਿੱਛੋਂ ਤੁਹਾਨੂੰ ਜਿਹੜੇ ਦੋ ਤਿੰਨ ਇੰਚ ਜਿਹੜੇ ਵਾਈਟ ਮਿਲਣਗੇ। ਬਾਕੀ ਓਵਰਆਲ ਜਿਹੜਾ ਬਿਲਕੁਲ ਜੈਡ ਬਲੈਕ ਜਿਹੜਾ ਮਾਲੀ ਹੈਗਾ। ਟੈਸਟੀਕਲ ਤੁਸੀਂ ਵੇਖੋ ਦੋਸਤੋ, ਡਬਲ ਸ਼ੇਪ ਦੇ ਵਿੱਚ ਜਿਹੜੇ ਟੈਸਟੀਕਲ ਤੁਹਾਡੇ ਸਾਹਮਣੇ ਹੈਗੇ ਆ, ਉਹ ਤੁਸੀਂ ਵੇਖ ਸਕਦੇ ਹੋ। ਆਹ ਲਓ ਜੀ, ਆਹ ਲਓ ਦੋਸਤੋ।
ਬਾਕੀ ਬਹੁਤ ਠੰਡਾ ਸੀ ਤਾਂ ਸੰਧੂ ਸਾਹਿਬ ਜੀ, ਤਕਰੀਬਨ ਰੇੜੇ ਤੇ ਵੀ ਥੋੜਾ ਬਹੁਤ ਲੱਗਿਆ ਹੋਇਆ ਵਾ।
ਅੱਛਾ ਜੀ, ਆਹ ਵੇਖੋ ਦੋਸਤੋ, ਆਹ ਪਿੱਠ ਪੂੜਾ ਵੇਖੋ ਤੁਸੀਂ, ਆਹ ਵੇਖੋ।
ਹਾਂ,
ਠੀਕ ਹੈ ਜੀ। ਹਰਵੇਲ ਵੀ ਜੀ ਮਾੜਾ ਜਿਹਾ ਇਹਨੂੰ ਕਰ ਲਈਏ। ਹਾਂ ਜੀ, ਰੋਕ ਲਓ ਜੀ। ਬਾਕੀ ਦੋਸਤੋ ਜਿਹੜੀ ਮਦਰ ਸੀਗੀ ਉਹ ਵੀਰ ਦੇ ਕੋਲ ਪਹਿਲਾਂ ਸੀ, ਉਹ ਵੀ ਸੇਲ ਚਲੋ ਹੁਣ ਨਹੀਂ ਹੈਗੀ ਕਿ ਸੇਲ ਕਰਤੀ ਆ। ਤਕਰੀਬਨ ਚੰਗੇ ਮਦਰ ਦੇ ਮਿਲਕ ਵੱਲੋਂ ਜਿਹੜੇ ਇਸ ਮਾਲੀ ਦਾ ਰਿਕਾਰਡ ਹੈਗਾ। ਆਹ ਵੇਖੋ, ਬਹੁਤ ਵਧੀਆ ਚੰਗੀ ਸ਼ਾਈਨਿੰਗ ਆ। ਮਾਲੀ ਜਿਹੜਾ ਵੀਰ ਕਹਿੰਦਾ ਵੀ ਅੱਗੇ ਰੇੜੇ ਤੇ ਵੀ ਤਕਰੀਬਨ ਲੱਗਾ ਹੈਗਾ ਤੇ ਜੰਪ ਵੀ ਬਿਲਕੁਲ ਸਟਾਰਟ ਕਰ ਦਿੱਤੇ ਆ। ਸੋ ਬਾਕੀ ਜਿਹੜਾ ਵੀਰ ਨੇ ਮੈਂਸ਼ਨ ਕੀਤਾ, ਜ਼ਿਕਰ ਕੀਤਾ ਵੀ ਆ ਬੁੱਲ ਦਾ ਨਾਮ ਨਹੀਂ ਪਤਾ ਹੈਗਾ, ਤਕਰੀਬਨ ਉਹਨਾਂ ਕੋਲ ਜਿਹੜਾ ਮਾਲ ਆ ਅੱਗੋਂ ਚੰਗਾ ਵੀ ਆਉਂਦਾ ਰਹਿੰਦਾ। ਉਹਨਾਂ ਦੇ ਵਿੱਚੋਂ ਜਿਹੜੀ ਬਰੀਡ ਆ ਜਾਂਦੀ ਆ, ਬੱਚੇ ਆ ਜਾਂਦੇ ਆ, ਉਹ ਫਿਰ ਵੀਰ ਵੱਡੇ ਕਰ ਲੈਂਦੇ ਆ, ਪਾਲ ਕੇ ਗਾਂਹ ਉਹਨਾਂ ਨੂੰ ਸੇਲ ਜਿਹੜਾ ਅੱਗੇ ਕਰ ਦਿੰਦੇ ਆ। ਠੀਕ ਆ। ਹਰਵੀਰ ਵੀਰੇ, ਜਿਹੜੀ ਡਿਮਾਂਡ ਕਰਦੇ ਪਏ ਉਹ ਕੀ ਰੱਖੀ ਹੋਈ ਹੈ ਜੀ?
ਡਿਮਾਂਡ ਇਹਦੀ ਸੰਧੂ ਸਾਹਿਬ ਜੀ ਸੈਂਤੀ ਹਜ਼ਾਰ ਰੁਪਇਆ ਕਰਦੇ ਆ, ਉਹਦੇ 'ਚ ਆਪਾਂ ਮਾਨਤਾਨ ਵੀ ਕਰਾਂਗੇ ਭੈਣ ਭਰਾ ਦਾ।
ਸੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ।
ਹਾਂਜੀ,
ਆਹ ਵੇਖੋ ਦੋਸਤੋ, ਅੱਗੇ ਨੂੰ ਲਿਆਓ ਵੀਰ ਜੀ ਮਾੜਾ ਜਿਹਾ। ਆਹ ਦੋਸਤੋ, ਸਾਰੇ ਬੰਨੇ ਜਿਹੜਾ ਪ੍ਰੋਪਰ ਤੁਸੀਂ ਮਾਲੀ ਵੇਖ ਲਵੋ ਤੇ ਸੰਪਰਕ ਨੰਬਰ ਵੀਰ ਹਰਵੇਲ ਦੇ ਆਪਾਂ ਚੱਲਦੇ ਕਰਦੇ ਨੇ ਵੀਡੀਓ ਦੇ ਵਿੱਚ, ਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਆਪਣੇ ਹਿਸਾਬ ਨਾਲ ਵੀ ਜਿਹੜਾ ਮੁੱਲ ਲਗਾ ਸਕਦੇ ਹੋ। ਨਰਕ ਪਰਖ ਕਰਨ ਲਈ ਤੁਸੀਂ ਘਰੇ ਪਹੁੰਚ ਕੇ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ। ਆਹ ਲਓ ਜੀ, ਠੀਕ ਹੈ ਜੀ, ਲੈ ਜਾਓ ਜੀ। ਵੀਰ ਹਰਵੇਲ ਜੀ, ਨੰਬਰ ਸੰਪਰਕ ਵੀ ਜਿਹੜੇ ਜ਼ਰੂਰ ਬੋਲ ਦਈਏ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਜੀ। ਹੂੰ ਠੀਕ ਆ, ਤੇ ਮਾਨਤਾਨ ਵੀਰ ਜੀ ਕਰ ਦਿਓ ਜੇ ਖੁੱਲ੍ਹ ਕੇ ਜਿੰਨਾ ਹੋ ਸਕਦਾ ਆ।
ਜਿੰਨਾ ਵੀ ਗੁੰਜਾਇਸ਼ ਹੋਊਗੀ ਕਰਾਂਗੇ।
ਠੀਕ ਹੈ ਜੀ।
ਤਾਂ ਕਰੀਬ ਆਪਾਂ ਉਹਨਾਂ ਕੀ ਸੀਮਤ ਰੇਟ ਮੰਗੀਦਾ, ਜੇ ਉਹੀ ਮੈਂ ਇਹਦਾ ਪੰਤਾਲੀ ਪੰਜਾਹ ਮੰਗਦਾ ਤਾਂ ਫਿਰ ਮਾਨਤਾਨ ਕਰਦਾ, ਤਾਂ ਇੰਨਾ ਕਿ ਆਪਾਂ ਮੁੱਲ ਹੀ ਉਹਨਾਂ ਕੀਤਾ ਜਿੰਨੇ ਦੀ।
ਹਾਂ ਹਾਂ ਸਹੀ ਹੈ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ। ਮਾਲੀ ਸੇਲ ਵਾਸਤੇ ਅਵੇਲੇਬਿਲਟੀ ਹੈਗੀ ਹੈ ਦੋਸਤੋ, ਕਿਸੇ ਨੂੰ ਵੀ ਪਸੰਦ ਹੋਵੇ ਤੁਸੀਂ ਵੀਰ ਦੇ ਸੰਪਰਕ ਨੰਬਰਾਂ ਤੇ ਫੋਨ ਕਰ ਸਕਦੇ ਹੋ, ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਕਿਸੇ ਪੱਖੋਂ ਵੀ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।